ਇੱਕ ਗੱਲ ਮੰਨਦੀ ਆ, ਬਹੁਤ ਸਿਆਣੀ ਆ ਜੀ। ਤੇ ਇਹਦੇ ਬਾਈ ਜੀ ਆਪਾਂ ਦਸ ਹਜ਼ਾਰ ਰੁਪਏ ਦਾ ਇਹ ਬੱਚਾ ਲਿਆ ਸੀ, ਤੇ ਜਦੋਂ ਇਹ ਸੂਗੀ ਨਾ ਤੇ ਆਪਾਂ ਸਾਰੇ ਜਿੰਨੇ ਆਪਣੇ ਫੋਲੋਵਰ ਆ ਨਾ, ਸੱਜਣ ਮਿੱਤਰ ਆ, ਸਾਰਿਆਂ ਨੂੰ ਬੱਚੇ ਦੇਣੇ ਆ। ਤੇ ਆਜੋ ਇਹਦੇ ਵਿਖਾਉਣੇ ਆ ਆਪਾਂ ਨੂੰ ਕਾਰਨਾਮੇ।
ਐਮੀ
ਚੱਲ ਐਮੀ, ਫੜ ਗੇਂਦ, ਫੜ, ਫੜੋ ਗੇਂਦ, ਫੜੋ ਗੇਂਦ, ਗੇਂਦ ਫੜ ਕੇ ਲਿਆਓ।
ਗਜਬ ਤੋਂ
ਚੁਕੰਨੀ ਹੋ ਗਈ ਆ, ਖੇਡਣ ਲਈ ਤਿਆਰ ਆ। ਐਮੀ ਚਲੋ ਲਿਆਓ ਬਾਲ, ਫੜ ਕੇ ਲੈ ਕੇ ਆਓ। ਵੇਖਿਆ ਜਾਂਦੇ ਕਾਰਨਾਮੇ।
ਓ ਯਾਰ
ਲੈ ਕੇ ਆਊਗੀ ਬਾਲ, ਲੈ ਕੇ ਆ ਜਲਦੀ ਜਲਦੀ, ਮੇਰੇ ਕੋਲ ਲੈ ਆ। ਆ ਜਾ, ਆ ਜਾ, ਬਾਲ ਲੈ ਕੇ ਆ। ਬਹੁਤ ਸਿਆਣਾ ਬੱਚਾ, ਆ ਜਾ, ਆ ਜਾ, ਆ ਜਾ, ਆ ਜਾ ਐਮੀ, ਬਾਲ ਦੇ ਦੇ। ਇਹ ਬਹੁਤ ਸਿਆਣੀ ਆ, ਵੇਖੋ ਬਾਲ ਲੈ ਆਈ ਆ। ਕਿੱਥੇ ਆ ਬਾਲ? ਦੇ ਦੋ, ਦੇ ਦੋ ਬਾਲ। ਵੇਖ ਕੈਪਟਰ ਬਹੁਤ ਹੈ। ਬਾਲ ਕਿੱਥੇ ਆ? ਬਾਲ ਕਿੱਥੇ ਆ?
ਇੱਥੇ ਨਹੀਂ ਲੰਘਣਾ ਤੁਸੀਂ, ਵੇਖ ਲੈ ਪਾਪਾ, ਇਤਨੇ ਚਵਲ ਦਾ ਡਰ ਵੇਖ ਲੈ, ਅੰਦਰ ਨਹੀਂ ਲੰਘਣਾ।
ਲਿਆਓ ਬਾਲ ਪੁੱਤ, ਲਿਆਓ ਬਾਲ, ਲਿਆਓ, ਲਿਆਓ, ਲਿਆਓ। ਆਹ ਦੇਖੋ ਬਾਲ ਲੈ ਕੇ ਆਈ, ਫਿਰ ਸੁੱਟ, ਫੜ ਕੇ ਲੈ ਕੇ ਆਊਗੀ।
ਇੱਕ ਵਾਰੀ ਫੇਰ
ਵੇਖੋ ਬਹੁਤ ਸਿਆਣੀ, ਵੇਖੋ ਕਰਾਂ, ਕਿਆ ਬਾਤਾਂ ਜੀ, ਕੈਚ ਕਰਦੀ ਆ।
ਯਾ ਬਜਰੰਗ ਬਲੀ, ਬਜਰੰਗ ਬਲੀ ਯਾ।
ਤੇ ਨਹਾਉਣਾ ਇਹਨੇ ਬੜੀ ਸ਼ੌਕੀਨ ਆ। ਜਦੋਂ ਇਹ ਨਹਾਉਂਦੀ ਹੈ ਨਾ ਸ਼ੈਂਪੂ ਦੇ ਨਾਲ। ਤੇ ਚੱਲ ਇੱਕ ਮਿੰਟ ਕੁਰਸੀ ਤੇ ਭਾਈਏ ਇਹਨੂੰ। ਆ ਜਾ ਕੁਰਸੀ ਤੇ ਬਹਿ, ਬਹਿ ਜਾ ਇੱਥੇ। ਹਾਂ ਦੇਖ, ਬੈਠ ਜਾ, ਬੈਠ ਜਾ, ਬੈਠ ਜਾ, ਕੁਰਸੀ ਤੇ ਬਹਿ ਜਾ।
ਸ਼ਟ ਡਾਊਨ। ਫਿਰ ਬਾਲ, ਬਾਲ ਆਇਓ ਐਮੀ, ਬਾਲ ਕੈਚ।
ਤੇ ਆਹ ਦੇਖੋ ਕਰਾਂ ਬਹੁਤ, ਲਿਆਓ ਵੀ ਲਿਆਓ।
ਆਇਓ ਕੁਰਸੀ ਤੇ ਬਾਇਓ, ਕੁਰਸੀ ਤੇ ਬਾਓ, ਆਇਓ ਬਾਇਓ ਕੁਰਸੀ।
ਜਾ ਦਾਤਰੀ ਫੜਾ ਇਹਨੂੰ, ਪੱਠੇ ਵੱਢਣ ਚਲੀ ਗਈ। ਜਾ ਦਾਤਰੀ ਫੜ, ਦਾਤਰੀ, ਪੱਠੇ ਵੱਢਣ ਚਲੀਏ।
ਚਲੋ ਆਜੋ, ਆਇਓ ਆਇਓ।
ਨਵਾਂ ਐਕਸ਼ਨ ਤੁਹਾਨੂੰ ਦਿਖਾਉਣੇ ਆ ਵੀ ਇਹ ਸਾਡੇ ਨਾਲ ਪੱਠੇ ਵੱਢਣ ਜਾਊਗੀ। ਚਲੋ ਜੀ ਪੱਠੇ ਵੱਢਣ ਚੱਲੀਏ,
ਆ ਫੜ ਨਹੀਂ ਲੱਭਾ।
ਪੱਠੇ ਵੱਢਣ। ਬਾਲ ਨਹੀਂ ਮਿਲਣੀ।
ਕੈਮਰਾ ਬੰਦ ਕਰ, ਇਹਨੇ ਵੇਖੇਗਾ।
ਓ ਐਮੀ ਚੱਲ ਕੁਰਸੀ ਤੇ ਬੈਠ ਜਾ, ਕੁਰਸੀ ਤੇ ਬਹਿ ਜਾ, ਕੁਰਸੀ ਤੇ ਬਹਿ ਜਾ।
ਵਾਹ ਤੂੰ ਵਾਹ
ਬਾਲ ਨਹੀਂ ਦੇਣੀ, ਬਾਲ ਨਹੀਂ ਦੇਣੀ, ਕੁਰਸੀ ਤੇ ਬਹਿ ਜਾ। ਖਲੋ, ਬਹਿ ਲੈਣ ਦੇ, ਬਹਿ ਲੈਣ ਦੇ, ਫਿਰ ਕੱਢਾਂਗੇ।
ਦੇਣੀ ਬਾਲ
ਕੁਰਸੀ ਤੇ ਬਹਿ ਲੈਣ ਦੇ,
ਨਹੀਂ ਬਾਲ ਬੈ ਪਹਿਲੇ ਬੈ ਬੈ
ਬਹਿ ਜਾ, ਬਹਿ ਕੁਰਸੀ ਤੇ, ਚੱਲ। ਆਹ ਦੇਖੋ ਬਹੁਤ ਪੜ੍ਹੀ ਲਿਖੀ ਆ ਤੇ ਐਕਸ਼ਨ ਪੂਰੇ ਕਰਦੀ ਆ, ਸ਼ੈਂਪੂ ਨਾਲ ਨਹਾਉਂਦੀ ਆ।
ਲਿਆ
ਜਿੰਮੀ, ਓ ਜਿੰਮੀ,
ਕੈਚ ਵੇਖਿਓ ਤੁਸੀਂ।
ਉਹ ਨਾਰਾਜ਼ ਹੋ ਗਿਆ ਬਾਈ, ਜਿੰਮੀ ਆਪਣਾ ਨਾਰਾਜ਼ ਹੋ ਗਿਆ। ਗੋਲਡਨ ਰਟੀਵਰ, ਇਹ ਨਸਲ ਆ ਗੋਲਡਨ ਰਟੀਵਰ। ਵੇਖੋ ਕਿਰਾਂ ਪੂਰਾ ਐਕਸ਼ਨ ਕਰਦੀ ਆ, ਬਹੁਤ ਸਿਆਣੀ ਆ। ਬਾਲ ਫੜ ਕੇ ਲਿਆਊਗੀ।
ਲਿਆਓ ਲਿਆਓ, ਬਾਲ ਲੈ ਕੇ ਆਓ। ਇੱਧਰ ਇੱਧਰ ਆ ਜਾ ਅੰਮੀ, ਆ ਜਾ, ਬਹਿ ਜਾ ਕੁਰਸੀ ਤੇ, ਬਹਿ ਜਾ ਕੁਰਸੀ ਤੇ, ਬਸ ਪੱਖੇ ਅੱਗੇ ਬਹਿ ਜਾ, ਹਵਾ ਲਓ। ਦੇ ਦੇ ਬਾਲ ਦੇ ਦੇ। ਬਹੁਤ ਸਿਆਣਾ ਬੱਚਾ ਹੈ। ਚੱਲ ਪੱਠੇ ਵੱਢਣ ਚਲੀ ਗਈ। ਆ ਲਿਆ ਫੜਾ ਦਾਤਰੀ, ਆ ਜਾ, ਪੱਠੇ ਵੱਢਣ ਚਲੀ ਗਈ। ਮੇਰੇ ਨਾਲ ਉਹ ਆ ਜਾ, ਪੱਠੇ ਵੱਢਣ ਜਾਣਾ, ਆ ਜਾ।